ਘਰ 'ਚ ਲੜੀਆਂ ਲੱਗੀਆਂ ਹੋਈਆਂ ਨੇ, ਮਠਿਆਈਆਂ ਬਣੀਆਂ ਪਈਆਂ ਨੇ। 27 ਜਨਵਰੀ ਨੂੰ ਜਾਗੋ ਏ ਅਤੇ 29 ਜਨਵਰੀ ਨੂੰ ਧੀ ਦਾ ਵਿਆਹ ਕਰਨਾ ਹੈ, ਪਰ ਇਸ ਤੋਂ ਪਹਿਲਾਂ ਹੀ ਤਿੰਨ ਚੋਰਾਂ ਨੇ ਵਿਆਹ ਵਾਲੇ ਘਰ ਨੂੰ ਸਫਾ ਚੱਟ ਕਰ ਦਿੱਤਾ ਹੈ। ਅਲਮਾਰੀਆਂ ਤੋਂ ਲੈ ਕੇ ਬੈੱਡਾਂ ਤੱਕ ਅਤੇ ਖੂਫੀਆ ਦਰਾਜ਼ਾਂ ਤੱਕ ਚੋਰਾਂ ਨੇ ਸਭ ਕੁਝ ਖਾਲੀ ਕਰ ਦਿੱਤਾ ਹੈ। ਸਭ ਕੁਝ ਲੁੱਟ ਕੇ ਲੈ ਗਏ ਅਤੇ ਇਹ ਸਭ ਕੁਝ ਕੀਤਾ ਵਿਆਹ ਵਾਲੀ ਕੁੜੀ ਨੂੰ ਬੇਹੋਸ਼ ਕਰਕੇ।
ਪਤਾ ਨਹੀਂ ਕਿਆ ਪਾ ਕੇ ਕੁੜੀ ਦੇ ਲੈ ਇੰਨੀ ਡਰੀ ਹੋਈ ਆ।
ਕੁੜੀ ਮਸਾਂ ਆਈ ਆ।
ਜਿਹੜਾ ਇਹ ਕੁੱਤਾ ਇੰਨਾ ਭੌਂਕਦਾ ਹੈ।
ਦਿਨ ਦਿਹਾੜੇ ਵਾਰਦਾਤ ਹੋਈ ਸਮਰਾਲਾ ਦੇ ਪਿੰਡ ਹਰਿਓ ਕਲਾਂ 'ਚ, ਜਿੱਥੇ ਪੀੜਤ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਘਰ ਵਿਆਹ ਸੀ, ਜਿਸ ਕਾਰਨ ਉਹ ਤੜਕੇ 11 ਕੁ ਵਜੇ ਘਰ ਤੋਂ ਚਲੇ ਗਏ। ਘਰ 'ਚ ਇਕੱਲੀ ਵਿਆਹ ਵਾਲੀ ਕੁੜੀ ਰਹਿ ਗਈ, ਜਿਸ ਨੂੰ ਕਿ ਪਰਿਵਾਰ ਘਰ 'ਚ ਹੀ ਛੱਡ ਗਿਆ। ਇਸੇ ਦੌਰਾਨ ਘਰ ਆਏ ਤਿੰਨ ਚੋਰਾਂ ਨੇ ਪਹਿਲਾਂ ਕੁੜੀ ਤੋਂ ਇਕੱਲੇ ਹੋਣ ਬਾਰੇ ਜਾਣਕਾਰੀ ਲਈ ਅਤੇ ਬਾਅਦ 'ਚ ਕੁੜੀ ਨੂੰ ਕੁਝ ਸੁੰਘਾ ਕੇ ਬੇਹੋਸ਼ ਕਰ ਦਿੱਤਾ। ਇੰਨਾ ਹੀ ਨਹੀਂ, ਘਰ 'ਚ ਰੱਖੇ ਪਿਟਬੁਲ ਕੁੱਤਿਆਂ ਨੂੰ ਵੀ ਚੋਰਾਂ ਨੇ ਬੇਹੋਸ਼ ਕਰ ਦਿੱਤਾ।
ਮਾਸੀ ਦੇ ਮੁੰਡੇ ਦੀ ਮੈਰਿਜ ਸੀਗੀ, ਸ਼ਗਨ ਪਾਉਣ ਗਏ ਸੀ ਸਿਰਫ ਡੇਢ ਘੰਟੇ ਲਈ। ਬੜੀ ਬੇਟੀ ਦਾ ਜਿਹਦੀ ਮੈਰਿਜ ਸੀ, ਉਹਨੂੰ ਘਰ ਛੱਡ ਕੇ ਗਏ ਆ ਤੇ ਕਹਿ ਕੇ ਗਏ ਆ ਵੀ ਉੱਪਰੇ ਬੰਦੇ ਨੂੰ ਕੋਈ ਗੱਲਬਾਤ ਨਹੀਂ ਕਰਨੀ। ਅਸੀਂ 11 ਵਜੇ ਗਏ ਆ ਉਰੋਂ, 11:15 ਵਜੇ, 1:30 ਵਜੇ ਨੂੰ ਵਾਪਸ ਜਦ 1 ਵਜੇ ਨੂੰ ਤੁਰੇ ਆ, ਫੋਨ ਕਰਦੇ ਰਹੇ, ਫੋਨ ਨਾ ਚੱਕਿਆ। ਜਦ ਵਾਪਸ ਘਰੇ ਆਏ ਤਾਂ ਗੇਟ ਖੁੱਲ੍ਹਾ ਸੀ ਤੇ ਕੁੜੀ ਇੱਧਰ ਕੋਠੀਏ 'ਚ ਡਿੱਗੀ ਪਈ ਸੀ। ਉਹਨੂੰ ਉਠਾ ਲਿਆ ਤੇ ਵਾਈਫ ਅੰਦਰ ਗਈ ਤਾਂ ਜਦ ਦੇਖਿਆ ਖਿਲ ਰਿਹਾ ਸਭ ਕੁਝ ਇਹ ਤੋਂ ਜੱਟ ਪਿਆ ਸੀ।
ਕੀ ਦੱਸਿਆ ਲੜਕੀ ਨੇ ਦੂਜੇ ਦੇ?
ਲੜਕੀ ਨੇ ਤਾਂ ਇਹੀ ਦੱਸਿਆ, ਕਹਿੰਦੀ ਵੀ ਤਿੰਨ ਲੜਕੇ ਆਏ ਨੇ, ਇੱਥੋਂ ਹੀ ਉਹਨੇ ਖੜ ਕੇ ਗੱਲਬਾਤ ਕਰੀ ਵੀ ਕੀ ਚਾਹੀਦਾ। ਉਹ ਕਹਿੰਦੇ ਵੀ ਅਸੀਂ ਪਾਈਪ ਲਾਈਨ ਵਾਲੇ ਆ, ਵੀ ਅਸੀਂ ਕਨੈਕਸ਼ਨ ਦੇਣਾ ਹੈ। ਉਹ ਕਹਿੰਦੇ ਵੀ ਡੈਡੀ ਹੈ ਨਹੀਂ ਘਰੇ, ਵੀ ਅਸੀਂ ਕੁਛ ਨਹੀਂ ਕਰਾਉਣਾ। ਤੇ ਉਹ ਇੰਨੇ ਨੂੰ ਜਦੋਂ ਉਹਨੇ ਮੂੰਹ ਘੁਮਾਇਆ, ਉਹਨਾਂ ਨੇ ਛਾਲ ਅੰਦਰ ਮਾਰੀ, ਅੰਦਰ ਮਾਰਦੀ ਸਾਰੇ ਪਤਾ ਨਹੀਂ ਕੀ ਪਾਇਆ ਮੂੰਹ ਤੇ ਕੀ ਨਹੀਂ, ਕੁੜੀ ਬੇਹੋਸ਼ ਹੋ ਗਈ। ਕੁੱਤਾ ਸਾਡੇ ਪਿੱਟਬੁੱਲ, ਇਹਨੂੰ ਕੋਈ ਬ੍ਰੈਡ ਬੁੱਡ ਪਾਏ, ਕੁੱਤਾ ਵੀ ਕੱਲ੍ਹ ਦੇ ਬੋਲੇ ਨਹੀਂ ਹੈਗੇ।
ਤੁਸੀਂ ਘਰੋਂ ਕਿੰਨੇ ਵਜੇ ਗਏ ਤੇ ਕਿੰਨੇ ਵਜੇ ਵਾਪਸ ਆਏ?
ਅਸੀਂ 11:10 ਤੇ ਗਏ ਆ, ਅਸੀਂ 1:30 ਵਜੇ ਉਰੇ ਆ ਗਏ।
1:30 ਵਜੇ?
ਹਾਂਜੀ।
ਕੀ ਦੇਖਿਆ ਘਰ ਦਾ?
ਘਰ ਦਾ ਗਏ ਸਹੀ ਆ, ਆਉਂਦੇ ਨੂੰ ਸਾਰਾ ਚੀਜ਼ ਪੱਟੀ ਪਈ ਸੀ, ਕੋਈ ਚੀਜ਼ ਆਈ ਨਹੀਂ ਸੀ ਵੀ ਜਿਹੜੀ ਚੀਜ਼ ਨਹੀਂ ਪੱਟੀ ਹੋਵੇ।
ਤੇ ਵਿਆਹ ਵੀ ਰੱਖਿਆ ਹੋਇਆ ਕਹਿੰਦੇ?
ਵਿਆਹ ਰੱਖਿਆ ਜੀ ਕੱਲ੍ਹ ਨੂੰ, ਪਰਸੋਂ ਨੂੰ 27 ਤਰੀਕ ਦੀ ਜਾਗੋ, 29 ਤਰੀਕ ਦੇ ਆਨੰਦ ਨੇ।
ਪਰਿਵਾਰ ਮੁਤਾਬਕ ਚੋਰ ਪਾਈਪਲਾਈਨ ਪਾਉਣ ਦਾ ਕਹਿ ਕੇ ਘਰ 'ਚ ਦਾਖਲ ਹੋਏ ਅਤੇ 10 ਤੋਲੇ ਸੋਨਾ ਅਤੇ 1.5 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਦਾ ਪਤਾ ਉਦੋਂ ਲੱਗਿਆ ਜਦੋਂ ਪਰਿਵਾਰ ਰਿਸ਼ਤੇਦਾਰਾਂ ਦੇ ਵਿਆਹ 'ਚੋਂ ਘਰ ਵਾਪਸ ਮੁੜਿਆ ਤਾਂ ਉਹਨਾਂ ਦੀ ਬੇਟੀ ਬੇਹੋਸ਼ ਪਈ ਸੀ, ਜਦਕਿ ਕੁੱਤਿਆਂ ਨੂੰ ਹਾਲੇ ਵੀ ਚੰਗੀ ਤਰ੍ਹਾਂ ਹੋਸ਼ ਨਹੀਂ ਆਇਆ। ਪਰਿਵਾਰ ਨੇ ਹੁਣ ਦਾਨੀ ਸੱਜਣਾ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਹਾਂਜੀ, ਲੌਕ ਤੋੜਿਆ ਅਲਮਾਰੀ ਦਾ, ਜੋ ਮੇਰਾ ਗੋਲਡ ਪਿਆ ਸੀ ਸਾਰਾ ਲੈ ਗਏ ਨਾ, ਵਿੱਚ ਨਾਲ ਕੈਸ਼ ਵੀ ਲੈ ਗਏ।
ਤੁਹਾਡਾ ਗੋਲਡ ਵੀ ਨਾਲ ਲੈ ਕੇ ਚਲੇ?
ਹਾਂਜੀ, ਮੇਰਾ ਵੀ ਨਾਲ ਇਕੱਠਾ ਇੱਕ ਲੌਕ 'ਚ ਰੱਖਿਆ ਹੋਇਆ ਸੀ ਸਾਡਾ।
ਕਿੰਨਾ ਗੋਲਡ ਹੋਊ?
10 ਤੋਲੇ ਸੀਗਾ, 1.5 ਲੱਖ ਰੁਪਈਆ ਸੀ ਆਪਣਾ।
ਤੇ ਵਿਆਹ ਵਾਸਤੇ ਰੱਖਿਆ?
ਹਾਂਜੀ, ਵਿਆਹ ਵਾਸਤੇ ਰੱਖਿਆ। ਅਸੀਂ ਦੇਖਦੇ ਹਾਂ ਵੀ ਹੁਣ ਕੀ ਕਰ ਸਕਦੇ ਹਾਂ, ਸਾਡੇ ਕੋਲ ਤਾਂ ਕੁਛ ਨਹੀਂ ਹੈਗਾ ਇਸ ਟਾਈਮ। ਤੇ ਇੱਕ ਬਸ ਬੇਨਤੀ ਹੋ ਸਾਡੀ ਤਾਂ ਜੋ ਹੈਲਪ ਕਰੀ ਜਾਵੇ, ਉਹੀ ਗੱਲ ਹੋ ਜਾਵੇ।
ਜਦੋਂ ਕੁੜੀ ਨੂੰ ਤੁਸੀਂ ਦੇਖਿਆ, ਫਿਰ ਉਹਨੂੰ ਕੋਈ ਦਵਾਈ ਕਿਸ ਤਰ੍ਹਾਂ ਪਤਾ ਲੱਗਿਆ?
ਹਾਂਜੀ, ਅਸੀਂ ਡਾਕਟਰ ਦੇ ਲੈ ਕੇ ਗਏ, ਡਾਕਟਰ ਨੇ ਦਵਾਈ ਦਿੱਤੀ। ਉਹ ਕਹਿੰਦੇ ਵੀ ਦਿਮਾਗ ਨੂੰ ਚੜੀ ਹੋਈ ਆ, ਵੀ ਹੌਲੀ ਹੌਲੀ ਸੈੱਟ ਹੋਊਗੀ।
ਤੁਸੀਂ ਡਾਕਟਰ ਦੱਸਿਆ ਵੀ?
ਬੋਲ ਵੀ ਨਹੀਂ ਸੀ ਹੁੰਦਾ ਉਹ ਤੋਂ ਤਾਂ।
ਉਧਰ ਪਰਿਵਾਰ ਨੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿੱਥੇ ਪੁਲਿਸ ਨੇ ਅਣਪਛਾਤੇ ਲੁਟੇਰਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਅਤੇ ਦਾਅਵਾ ਕੀਤਾ ਹੈ ਕਿ ਪੁਲਿਸ ਹਰ ਪਹਿਲੂ ਤੋਂ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਅਤੇ ਜਲਦ ਹੀ ਅਣਪਛਾਤੇ ਲੁਟੇਰੇ ਪੁਲਿਸ ਦੀ ਗ੍ਰਿਫਤ 'ਚ ਹੋਣਗੇ।
ਅਸੀਂ ਉਹਦੇ ਸੰਬੰਧ ਜੋ ਹੈਗਾ ਉਹਨਾਂ ਨਾਲ ਪਰਚਾ ਦਰਜ ਕਰ ਦਿੱਤਾ। ਇਹ ਅਸਲ 'ਚ 11 ਕੁ ਵਜੇ ਦੇ ਕਰੀਬ ਚੋਰੀ ਹੋਈ ਹੈ। ਉਹ ਜਿਹੜਾ ਮਾਲਕ ਸੰਦੀਪ ਤੇ ਉਹਦੀ ਮਿਸਿਜ ਨਾ ਆਪਣੇ ਰਿਸ਼ਤੇਦਾਰੀ 'ਚ ਸ਼ਗਨ ਦੇਣ ਗਏ ਸੀਗੇ। ਲੜਕੀ ਘਰੇ ਸੀ, ਤਿੰਨ ਬੰਦੇ ਆਏ, ਉਹਨਾਂ ਨੇ ਆਵਾਜ਼ ਮਾਰ ਕੇ ਉਹਨਾਂ ਨੂੰ ਪੁੱਛਿਆ ਵੀ ਅਸੀਂ ਗੈਸ ਦਾ ਕਨੈਕਸ਼ਨ ਦੇਣ ਵਾਲੇ ਹਾਂ। ਜਦੋਂ ਉਹਨਾਂ ਨੇ ਲੜਕੀ ਨੇ ਗੇਟ ਨਾ ਖੋਲ੍ਹਿਆ ਤਾਂ ਉਹ ਕੰਧ ਟੱਪ ਕੇ ਅੰਦਰ ਜਾ ਵੜੇ ਤੇ ਲੜਕੀ ਇੱਕ ਸਾਈਡ 'ਤੇ ਬਹਿ ਗਈ ਜਾ ਕੇ ਤੇ ਉਹ ਚੋਰੀ ਕਰਕੇ ਲੈ ਗਏ।
ਇੱਕ ਦੱਸਿਆ ਇਹ ਵੀ ਜਾ ਰਿਹਾ ਵੀ ਕੁਛ ਲੜਕੀ ਨੂੰ ਸੁਭਾਤਾ ਤੇ ਕੁੱਤਿਆਂ ਨੇ ਵੀ ਕੁਛ ਖਿਲਾਤਾ ਲੜਕੀ ਤੇ ਲੱਗਿਆ ਪਤਾ ਜੀ?
ਹਾਂ ਜੀ, ਉਹਨਾਂ ਦੇ ਰੱਖੇ ਹੋਏ ਨੇ ਕੁੱਤੇ। ਉਹ ਕਹਿੰਦੇ ਜੀ ਬ੍ਰੈਡ ਪਏ ਸੀ। ਜਦੋਂ ਉਹਨਾਂ ਦੇ ਮਾਲਕ ਨੇ ਆ ਕੇ ਸੰਦੀਪ ਨੇ ਦੇਖਿਆ ਤਾਂ ਬ੍ਰੈਡ ਪਏ ਸੀਗੇ। ਉਹਨੂੰ ਸ਼ੱਕ ਆ ਵੀ ਉਹਨਾਂ ਨੇ ਕੁੱਤਿਆਂ ਨੂੰ ਕੋਈ ਬ੍ਰੈਡ ਵਗੈਰਾ ਪਾਏ ਨੇ, ਵੀ ਇਸ ਕਰਕੇ ਕੁੱਤੇ ਬੋਲੇ। ਓਕੇ।
ਕੀ ਕੀ ਲੈ ਗਏ ਨੇ ਉੱਥੋਂ ਤੱਕ ਚੋਰੀ ਕਰਕੇ?
ਤਕਰੀਬਨ ਉਹਨਾਂ ਦੇ ਕੈਸ਼ ਲੈ ਕੇ ਗਏ ਨੇ ਕੁਛ, ਜਿਹੜਾ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ, ਉਹ ਅਜੇ ਦੱਸ ਰਹੇ ਨੇ। ਉਹ ਤੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰ ਲੜਕੀ ਦਾ ਸਮਾਨ ਤਿਆਰ ਕੀਤਾ ਹੋਇਆ ਸੀ ਸੋਨਾ ਵਗੈਰਾ ਉਹ ਲੈ ਗਏ ਨੇ, ਉਹ ਅਜੇ ਦੱਸ ਰਹੇ ਨੇ। ਉਹ ਤੋਂ ਬਾਅਦ ਅਸੀਂ ਜੋ ਅਗਲੀ ਕਾਰਵਾਈ ਹੋਊਗੀ ਕਰ।
ਜਾਣਕਾਰੀ ਮੁਤਾਬਕ ਪੀੜਤ ਪਰਿਵਾਰ ਦਾ ਘਰ ਖੇਤਾਂ 'ਚ ਬਣਿਆ ਹੋਇਆ ਹੈ ਤੇ ਪਿੰਡ ਇਸ ਘਰ ਤੋਂ ਕਰੀਬ 2 ਕਿਲੋਮੀਟਰ ਦੂਰ ਹੈ, ਜਿਸ ਦਾ ਫਾਇਦਾ ਚੁੱਕਦਿਆਂ ਚੋਰਾਂ ਨੇ ਬੜੀ ਆਸਾਨੀ ਨਾਲ ਘਰ ਨੂੰ ਨਿਸ਼ਾਨਾ ਬਣਾਇਆ। ਉੱਥੇ ਹੀ ਖੇਤਾਂ 'ਚ ਹੋਣ ਕਾਰਨ ਘਰ ਦੇ ਆਲੇ ਦੁਆਲੇ ਕੋਈ ਵੀ ਸੀਸੀਟੀਵੀ ਕੈਮਰਾ ਮੌਜੂਦ ਨਹੀਂ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.